ਸਤਿਗੁਰੂ ਕਿਰਪਾ ਕਰ ਕੇ ਦਿਲ ਸਮਝ ਭੇ ਤੂੰ ਪਹੁੰਚ ਭਾਈ, ਤੂੰ ਵੀ ਆਪਣੇ ਦਿਲ ਵਿੱਚ ਇਸ ਸਮਝ ਨੂੰ ਬਣਾਉਣਾ ਕਰ, ਜਾਣਨਾ ਕਰ। ਅੱਗੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਸ਼ਬਦਾਹ ਮਾਹੇ ਬਖਾਣੀਐ ਬਿਰਲਾ ਤਾਂ ਬੁਝੈ ਕੋਏ। ਸ਼ਬਦਾਹ ਦੇ ਅਰਥ ਵਿਦਵਾਨਾਂ ਨੇ ਦੋ ਤਰ੍ਹਾਂ ਦੇ ਕੀਤੇ ਹਨ। ਪਹਿਲਾ ਤੇ ਹੈ ਸ਼ਬਦ ਤੋਂ ਭਾਵ ਕਿ ਧਰਤੀ ਦੇ ਵਿਦਵਾਨ ਲੋਕ, ਅਵਤਾਰੀ ਪੁਰਸ਼ ਸ਼ਬਦਾਹ ਮਾਹੇ ਬਖਾਣੀਆਂ, ਉਹ ਸ਼ਬਦਾਂ ਦੇ ਰਾਹੀਂ ਵਖਿਆਣ ਕਰ ਰਹੇ ਹਨ ਕਿ ਇਹ ਜਿਹੜਾ ਸੰਸਾਰ ਹੈ ਅਸਥਿਤ ਨਹੀਂ ਹੈ, ਆਪਾਂ ਅਸਥਿਤ ਨਹੀਂ ਹਾਂ, ਆਪਣੀਆਂ ਬਣਾਈਆਂ ਚੀਜ਼ਾਂ ਅਸਥਿਤ ਨਹੀਂ ਹਨ। ਸ਼ਬਦਾਹ ਮਾਹੇ ਬਖਾਣੀਆਂ ਵਿਰਲਾ ਤਾਂ ਬੁੱਝੈ ਕੋਈ। ਪਰ ਇਸ ਦੀ ਜਿਹੜੀ ਸਮਝ ਹੈ ਪਾਤਸ਼ਾਹ ਜੀ ਕਹਿੰਦੇ ਭਾਈ ਕਿਸੇ ਵਿਰਲੇ ਮਨੁੱਖ ਤਾਈਂ ਆਉਂਦੀ ਹੈ, ਕਿਸੇ ਵਿਰਲੇ ਮਨੁੱਖ ਨੂੰ ਇਸ ਭੇਦ ਦੀ ਸਮਝ ਆਉਂਦੀ ਹੈ। ਦੂਸਰਾ ਭਾਵ ਇਸ ਪੰਕਤੀ ਦਾ ਹੈ ਸ਼ਬਦਾਹ ਮਾਹੇ ਬਖਾਣੀਆਂ। ਸਭ ਦਾ ਭਾਵ ਹੁੰਦਾ ਰਾਤ, ਸਾਰੀਆਂ ਰਾਤਾਂ ਦੇ ਵਿੱਚ, ਦਾ ਮੀਨਜ਼ ਦਿਨ, ਦਿਨ ਰਾਤ ਕਹਿੰਦੇ ਭਾਈ ਇਸ ਗੱਲ ਦਾ ਵਖਿਆਣ ਹੋ ਰਿਹਾ ਹੈ ਕਿ ਸੰਸਾਰ ਤੇ ਕੁਝ ਵੀ ਅਸਥਿਤ ਨਹੀਂ ਹੈ, ਸਭ ਚਲਾਏਮਾਨ ਹੈ। ਜੇ ਕੋਈ ਇੱਥੇ ਅਚਲ ਹੈ ਤੇ ਸਿਰਫ ਪ੍ਰਮਾਤਮਾ ਹੈ, ਜਿਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਅਚਲ ਮੂਰਤ ਅਨਭਉ ਪ੍ਰਕਾਸ਼। ਅਚਲ ਮੂਰਤ ਜਿਹੜੀ ਹੈ ਉਹ ਸਿਰਫ ਹੀ ਪ੍ਰਮਾਤਮਾ ਦੀ ਹੈ।